ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Veg Cooking channel ਦੇ ਵਿੱਚ। ਤੇ ਅੱਜ ਆਪਾਂ ਭੁੱਜੇ ਹੋਏ ਛੋਲਿਆਂ ਦੇ ਮਤਲਬ ਸੱਤੂ ਦੇ ਲੱਡੂ ਬਣਾ ਕੇ ਤਿਆਰ ਕਰਾਂਗੇ। ਤੇ ਗਰਮੀਆਂ ਲਈ ਲੱਡੂ ਬਣਾਏ ਜਾਂਦੇ ਆ ਸਪੈਸ਼ਲ, ਤੇ ਬਹੁਤ ਹੀ ਟੇਸਟੀ ਤੇ ਨਰਮ ਜਿਹੇ ਲੱਡੂ ਬਣਦੇ ਆ। ਤੇ ਇੱਕ ਵਾਰੀ ਤੁਸੀਂ ਜ਼ਰੂਰ ਬਣਾ ਕੇ ਦੇਖਿਓ। ਤੇ ਆਪਾਂ ਛੋਲਿਆਂ ਨੂੰ ਪੀਸ ਕੇ ਜਿਵੇਂ ਸੱਤੂ ਬਣਾ ਲੈਂਦੇ ਹੁੰਦੇ, ਉਵੇਂ ਤੁਸੀਂ ਮਿਕਸੀ ਦੇ ਵਿੱਚ ਚਲਾ ਕੇ ਤੇ ਇਹਨਾਂ ਨੂੰ ਇਹਨਾਂ ਦਾ ਪਾਊਡਰ ਬਣਾ ਲਿਓ। ਤੇ ਤੋਂ ਬਾਅਦ ਫਿਰ ਆਪਾਂ ਇਹਨਾਂ ਦੇ ਲੱਡੂ ਬਣਾਵਾਂਗੇ। ਬੜੇ ਆਸਾਨੀ ਨਾਲ ਇਹ ਛੋਲੇ ਪੀਸੇ ਜਾਂਦੇ ਆ। ਤੇ ਪਹਿਲਾਂ ਤੁਸੀਂ ਛੋਲਕ ਲਾ ਲਿਓ ਛੋਲਿਆਂ ਦੇ ਉੱਤੋਂ, ਫਿਰ ਇਹ ਤੋਂ ਬਾਅਦ ਤੁਸੀਂ ਪੀਸ ਕੇ ਇਹਨਾਂ ਨੂੰ ਤੇ ਛਾਣ ਲਿਓ। ਇਹ ਤੋਂ ਬਾਅਦ ਲੱਡੂ ਬਣਾਇਓ ਤਾਂ ਕਿ ਤੁਹਾਨੂੰ ਕੋਈ ਦਿੱਕਤ ਨਾ ਹੋਵੇ। ਬਹੁਤ ਹੀ ਨਰਮ ਤੇ ਟੇਸਟੀ ਜਿਹੇ ਲੱਡੂ ਬਣਦੇ ਆ। ਤੇ ਆਪਾਂ ਇੱਕ ਵਾਰੀ ਬਣਾ ਕੇ ਦੇਖ ਲੈਂਦੇ ਜਿਹੜਾ ਜਿਹੜਾ ਸਮਾਨ ਆਪਾਂ ਨੂੰ ਚਾਹੀਦਾ। ਤੇ ਆਪਾਂ ਇੱਕ ਕੌਲੀ ਭਰ ਕੇ ਮਖਾਣਿਆਂ ਦੀ ਲਵਾਂਗੇ, ਇਹ ਫੁੱਲ ਮਖਾਣੇ ਆ ਜੀ। ਤੇ ਆਪਾਂ ਇਹਨਾਂ ਨੂੰ ਦੇਸੀ ਘਿਓ ਦੇ ਵਿੱਚ ਭੁੰਨਾਂਗੇ, ਜਦੋਂ ਤੱਕ ਇਹ ਕ੍ਰਿਸਪੀ ਨਹੀਂ ਹੋ ਜਾਂਦੇ ਉਦੋਂ ਤੱਕ ਆਪਾਂ ਇਹਨਾਂ ਨੂੰ ਭੁੰਨਾਂਗੇ। ਜਦੋਂ ਇਹ ਟੁੱਟ ਟੁੱਟਣ ਲੱਗ ਗਏ ਆਪਣੇ ਮਖਾਣੇ, ਉਦੋਂ ਆਪਾਂ ਨੂੰ ਪਤਾ ਲੱਗ ਜੂ ਵੀ ਇਹ ਕ੍ਰਿਸਪੀ ਹੋ ਗਏ ਆ। ਫਿਰ ਇਹ ਤੋਂ ਬਾਅਦ ਆਪਾਂ ਇਹਨਾਂ ਨੂੰ ਲਾਹ ਲੈਣਾ ਤੇ ਥੱਲੇ ਠੰਡੇ ਕਰ ਲੈਣੇ ਆ। ਐਵੇਂ ਜੋ ਟੁੱਟਣ ਲੱਗ ਗਿਆ ਤਾਂ ਇਹ ਭੁੱਜ ਜਾਣਗੇ। ਗਰਮੀਆਂ ਲਈ ਸਪੈਸ਼ਲ ਲੱਡੂ ਬਣਾਏ ਜਾਂਦੇ ਆ। ਇਹਨਾਂ ਦੀ ਤਸੀਰ ਠੰਡੀ ਹੁੰਦੀ ਆ ਤੇ ਜ਼ਿਆਦਾ ਡਰਾਈ ਫਰੂਟ ਪਾਉਣ ਦੀ ਆਪਾਂ ਨੂੰ ਲੋੜ ਨਹੀਂ। ਤੇ ਆਪਾਂ ਮਗਜ ਲਏ ਆ, ਇਹਨਾਂ ਨੂੰ ਵੀ ਆਪਾਂ ਭੁੰਨ ਲੈਂਦੇ ਹਾਂ। ਤੇ ਸਾਰੀਆਂ ਚੀਜ਼ਾਂ ਨੂੰ ਆਪਾਂ ਠੰਡਾ ਕਰਕੇ ਫੇਰ ਪੀਸਾਂਗੇ ਆਪਾਂ। ਨਜ਼ਰ ਆਪਾਂ ਇੱਕ ਕੌਲੀ ਭਰ ਕੇ ਘਿਓ ਦੀ ਲਈ ਹੈ ਜੀ ਦੇਸੀ ਦੀ, ਤੇ ਇਹਦੇ ਵਿੱਚ ਪੌਣੀ ਕੁ ਕੌਲੀ ਆਪਾਂ ਆਟੇ ਦੀ ਪਾਵਾਂਗੇ। ਪਹਿਲਾਂ ਆਪਾਂ ਘਿਓ ਦੇ ਵਿੱਚ ਆਟਾ ਭੁੰਨਾਂਗੇ। ਇਹ ਲੱਡੂ ਤੁਸੀਂ ਰੋਜ਼ ਇੱਕ ਖਾਓ ਤਾਂ ਤੁਹਾਨੂੰ ਐਨਰਜੀ ਵੀ ਬਹੁਤ ਮਹਿਸੂਸ ਹੁੰਦੀ ਆ ਤੇ ਭੁੱਖ ਵੀ ਇਹਦੇ ਨਾਲ ਬਾਹਲੀ ਨਹੀਂ ਲੱਗਦੀ। ਜੇ ਕਿਸੇ ਨੇ weight loss ਕਰਨਾ ਤਾਂ ਉਹਦੇ ਲਈ ਵੀ ਇਹ ਲੱਡੂ ਹੁੰਦੇ ਜਿਹੜੇ ਵਧੀਆ ਹੁੰਦੇ ਆ, ਸੱਤੂ ਦੇ ਲੱਡੂ। ਤਾਂ ਅੱਜ ਆਪਣੀਆਂ ਜਿਹੜੀਆਂ ਚੀਜ਼ਾਂ ਠੰਡੀਆਂ ਹੋ ਗਈਆਂ, ਇਹਨਾਂ ਨੂੰ ਆਪਾਂ ਹੁਣ ਪੀਸ ਕੇ ਤੇ ਇਹਨਾਂ ਦਾ ਪਾਊਡਰ ਬਣਾ ਲਾਂਗੇ ਮਖਾਣਿਆਂ ਦਾ। ਤੇ ਮਗਜ ਜਿਹੜੇ ਆਪਾਂ ਭੁੰਨ ਕੇ ਰੱਖੇ ਸੀ, ਤੇ ਇੱਧਰੋਂ ਆਟਾ ਵੀ ਆਪਣਾ ਭੁੱਜੀ ਜਾਂਦਾ ਜੀ। ਇਹਨੂੰ ਸਲੋ ਸਲੋ ਅੱਗ 'ਤੇ ਭੁੰਨੀ ਚੱਲਿਓ ਬਸ, ਜਿਵੇਂ ਆਪਾਂ ਨੂੰ ਘਿਓ ਦੀ ਮਹਿਸੂਸ ਹੋਊਗੀ ਜ਼ਰੂਰਤ, ਉਸੇ ਤਰ੍ਹਾਂ ਆਪਾਂ ਘਿਓ ਪਾਈ ਚੱਲਾਂਗੇ। ਤੇ ਹੁਣ ਆਪਾਂ ਇਹਨਾਂ ਦੋਨਾਂ ਚੀਜ਼ਾਂ ਨੂੰ ਪੀਸ ਕੇ ਇਹਨਾਂ ਦਾ ਪਾਊਡਰ ਬਣਾ ਲਾਂਗੇ। ਆਪਾਂ ਵਾਹਵਾ ਪਾਊਡਰ ਬਣਾਇਆ ਸੀਗਾ ਤੇ ਜਿੰਨਾ ਤੁਹਾਨੂੰ ਚਾਹੀਦਾ ਤੁਸੀਂ ਉਨਾ ਕੁ ਮਖਾਣਿਆਂ ਦੇ ਹਿਸਾਬ ਨਾਲ ਬਣਾ ਲਿਓ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਸੱਤੂ, ਜਿਹੜਾ ਆਪਾਂ ਛਾਣ ਕੇ ਰੱਖਿਆ ਸੀਗਾ ਛੋਲਿਆਂ ਤੋਂ ਬਣਾ ਕੇ। ਤੇ ਆਪਾਂ ਪੌਣੀ ਕੁ ਕੌਲੀ ਇਹਦੇ ਵਿੱਚ ਮਿਸ਼ਰੀ ਪਾਈ ਹੈ ਧਾਗੇ ਵਾਲੀ, ਤੇ ਆਪਾਂ ਇਹਨੂੰ ਪੀਸ ਕੇ ਤੇ ਛਾਣ ਲਿਆ ਸੀਗਾ ਕਿਉਂਕਿ ਇਹਦੇ ਵਿੱਚ ਧਾਗੇ ਨਿਕਲਦੇ ਆ ਤੇ ਛਾਣਨਾ ਇਹਨੂੰ ਲਾਜ਼ਮੀ ਹੁੰਦਾ ਹੈ। ਤੇ ਹੁਣ ਆਪਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲਾਂਗੇ।
ਘਿਓ ਦੇ ਵਿੱਚ ਜਿਹੜਾ ਆਪਾਂ ਭੁੰਨਿਆ ਸੀਗਾ ਆਟਾ ਊਟਾ, ਸਾਰੀਆਂ ਚੀਜ਼ਾਂ ਪਾ ਕੇ ਮਿਕਸ ਕਰ ਲਾਂਗੇ ਆਪਾਂ। ਜਿੰਨੀ ਕੁ ਆਪਾਂ ਨੂੰ ਘਿਓ ਦੀ ਜ਼ਰੂਰਤ ਹੋਊਗੀ, ਆਪਾਂ ਹੋਰ ਪਾਵਾਂਗੇ। ਤੁਸੀਂ ਇਹਦੇ ਵਿੱਚ ਮਲਾਈ ਜਾਂ ਦੁੱਧ ਵੀ ਪਾ ਸਕਦੇ ਹੋ, ਪਰ ਜੇ ਤੁਸੀਂ ਮਲਾਈ ਜਾਂ ਦੁੱਧ ਪਾਓਗੇ ਤਾਂ ਤੁਹਾਨੂੰ ਥੋੜ੍ਹੇ ਦਿਨਾਂ ਦੇ ਵਿੱਚ ਹੀ ਇਹ ladu ਆ ਉਹ ਖਰਾਬ ਹੋ ਜਾਣਗੇ, ਬਾਹਲਾ ਚਿਰ ਇਹਨੂੰ ਕੱਟਣਾ ਨਹੀਂ ਫਿਰ। ਅਤੇ ਜੇ ਤੁਸੀਂ ਘਿਓ ਪਾਓਗੇ ਤਾਂ ਜਿੰਨਾ ਚਿਰ ਮਰਜ਼ੀ ਰੱਖ ਲਿਓ ਤੁਸੀਂ, ਪਰ ਆਪਾਂ ਘਿਓ ਪਾ ਕੇ ਬਣਾਵਾਂਗੇ ਇਹਨਾਂ ਦੇ ladu ਵੱਟਾਂਗੇ। ਅਤੇ ਹੁਣ ਆਪਾਂ ਸਾਰੇ ladu ਵੱਟ ਕੇ ਤਿਆਰ ਕਰ ਲਏ। ਡੇਢ ਕੁ ਕੌਲੀ ਆਪਣੀ ਘਿਓ ਦੀ ਲੱਗ ਗਈ ਜੀ ਇਹਦੇ ਵਿੱਚ, ਅਤੇ ਬਹੁਤ ਹੀ ਟੇਸਟੀ ਅਤੇ ਨਰਮ ਜਿਹੇ ladu ਬਣ ਕੇ ਤਿਆਰ ਹੋਏ ਸੀਗੇ, ਮੂੰਹ 'ਚ ਘੁਲਣ ਵਾਲੇ, ਖਾਧੇ ਤੋਂ ਪਤਾ ਹੀ ਨਹੀਂ ਲੱਗਦਾ, ਇੰਨੇ ਨਰਮ ਬਣੇ ਸੀਗੇ ਜੀ। ਅਤੇ ਇੱਕ ਵਾਰੀ ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖੋ ਅਤੇ ਗਰਮੀਆਂ ਦੀ ਸਪੈਸ਼ਲ recipe ਹੈ ਇਹ, ਸਾਰਿਆਂ ਦੇ ਘਰੇ ਹੀ ਬਣਦੀ ਆ, ਅਤੇ ਇੱਕ ਵਾਰੀ ਤੁਸੀਂ ਵੀ ਜ਼ਰੂਰ ਟਰਾਈ ਕਰੋ। ਅਤੇ ਵੀਡੀਓ ਦੇਖਣ ਲਈ ਧੰਨਵਾਦ ਜੀ, ਅਤੇ ਜਿਹੜੇ ਆਪਣੀ ਵੀਡੀਓ ਲਾਈਕ ਕਰਦੇ ਉਹਨਾਂ ਦਾ ਵੀ ਧੰਨਵਾਦ। ਅਤੇ ਮਿਲਦੇ ਹਾਂ ਤੁਹਾਨੂੰ ਇੱਕ ਹੋਰ ਨਵੀਂ recipe ਦੇ ਨਾਲ, ਉਦੋਂ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।